ਜੀ ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ, ਜਿਸ ਵਿੱਚ ਇੱਕ ਔਰਤ ਇੱਕ ਛੋਟੀ ਜਿਹੀ ਬੱਚੀ ਨੂੰ ਸੜਕ ਤੋਂ ਚੱਕ ਕੇ ਪਾਲਦੀ ਹੈ। ਉਸ ਨੂੰ 13-14 ਸਾਲਾਂ ਤੱਕ ਸਾਂਭਦੀ ਹੈ ਤੇ ਉਹਦੀ ਚੰਗੀ ਪਰਵਰਿਸ਼ ਵੀ ਕਰਦੀ ਹੈ ਤੇ ਉਹਨੂੰ ਪੜ੍ਹਾਉਂਦੀ ਲਿਖਾਉਂਦੀ ਹੈ। ਫਿਰ ਉਹੀ ਕੁੜੀ ਉਸ ਮਾਂ ਨੂੰ 13 ਸਾਲਾਂ ਬਾਅਦ ਮੌਤ ਦੇ ਘਾਟ ਉਤਾਰ ਦਿੰਦੀ ਹੈ ਤੇ ਉਸ ਦਾ ਕਤਲ ਕਰ ਦਿੰਦੀ ਹੈ। ਇਸ ਵਿੱਚ ਅੱਜ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਕਿ ਇਹ ਕਹਾਣੀ ਇੱਕ ਉੜੀਸਾ ਦੇ ਇੱਕ ਇਲਾਕੇ ਦੀ ਹੈ, ਜਿੱਥੇ ਆਪਣੀ ਇੱਕ ਬੇਟੀ ਦੇ ਨਾਲ ਰਾਜ ਲਕਸ਼ਮੀ ਰਹਿੰਦੀ ਸੀ। ਉਸ ਦੀ ਉਮਰ 54-55 ਸਾਲ ਦੀ ਸੀ ਤੇ ਉਸ ਦੀ ਬੇਟੀ ਦੀ ਉਮਰ 13-14 ਕੁ ਸਾਲ ਦੀ ਸੀ। ਇਹ ਉਸ ਦੀ ਆਪਣੀ ਸਗੀ ਬੇਟੀ ਨਹੀਂ ਸੀ, ਇਹ ਉਸਨੇ ਇਸ ਬੇਟੀ ਨੂੰ ਗੋਦ ਲਿਆ ਹੋਇਆ ਸੀ। ਉਹ ਇੱਕ ਦਿਨ ਆਪਣੇ ਘਰ ਤੋਂ ਕੁਝ ਸਮਾਨ ਲੈਣ ਲਈ ਬਾਜ਼ਾਰ ਜਾਂਦੀ ਸੀ, ਤਾਂ ਜਦੋਂ ਬਾਜ਼ਾਰ ਤੋਂ ਵਾਪਸ ਆਉਂਦੀ ਸੀ ਤਾਂ ਉਸ ਨੂੰ ਰਸਤੇ ਦੇ ਵਿੱਚ ਇੱਕ ਝਾੜੀਆਂ ਵਿੱਚੋਂ ਇੱਕ ਆਵਾਜ਼ ਆਉਂਦੀ ਆ। ਉਸ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਕੋਈ ਛੋਟੇ ਬੱਚੇ ਦੀ ਰੋਣ ਦੀ ਆਵਾਜ਼ ਹੈ। ਪਹਿਲਾਂ ਉਸ ਨੂੰ ਲੱਗਿਆ ਕਿ ਸ਼ਾਇਦ ਕੋਈ ਜਾਨਵਰ ਦਾ ਬੱਚਾ ਹੋਵੇਗਾ। ਫਿਰ ਉਸਨੇ ਝਾੜੀਆਂ ਦੇ ਵਿੱਚ ਨੇੜੇ ਜਾ ਕੇ ਵੇਖਿਆ ਤਾਂ ਸੱਚਮੁੱਚ ਉੱਥੇ ਇੱਕ 2-3 ਦਿਨਾਂ ਦੀ ਛੋਟੀ ਜਿਹੀ ਬੱਚੀ ਰੋਈ ਜਾਂਦੀ ਸੀ। ਉਸ ਤੋਂ ਬਾਅਦ ਰਾਜ ਲਕਸ਼ਮੀ ਉਸ ਬੱਚੀ ਨੂੰ ਉੱਥੋਂ ਚੱਕਦੀ ਹੈ ਤੇ ਨਾਲ ਦੀ ਨਾਲ ਸਿੱਧਾ ਆਪਣੇ ਘਰੇ ਆ ਜਾਂਦੀ ਹੈ ਤੇ ਸਾਰੀ ਗੱਲ ਆਪਣੇ ਘਰ ਵਾਲੇ ਨਾਲ ਸਾਂਝੀ ਕਰਦੀ ਹੈ। ਉਹਨਾਂ ਦੇ ਘਰ ਵਿੱਚ ਉਹਨਾਂ ਦਾ ਆਪਣਾ ਕੋਈ ਬੱਚਾ ਨਹੀਂ ਸੀ, ਉਹ ਦੋਨੋਂ ਜਾਣੇ ਬੇਔਲਾਦ ਸੀ। ਫਿਰ ਉਸ ਬੱਚੀ ਨੂੰ ਲੈ ਕੇ ਹਸਪਤਾਲ ਜਾਂਦੇ ਆ ਤੇ ਉੱਥੇ ਜਾ ਕੇ ਉਸ ਦਾ ਇਲਾਜ ਕਰਾਉਂਦੇ ਆ ਤੇ ਨਾਲੇ ਇਸ ਦੀ ਸਾਰੀ ਇਤਲਾਹ ਪੁਲਿਸ ਸਟੇਸ਼ਨ ਵਿੱਚ ਜਾ ਕੇ ਵੀ ਦੇ ਦਿੰਦੇ ਆ। ਹੁਣ ਪੁਲਿਸ ਵਾਲਿਆਂ ਨੂੰ ਵੀ ਦੱਸ ਦਿੱਤਾ ਗਿਆ ਸੀ ਕਿ ਇਹ ਬੱਚੀ ਸਾਨੂੰ ਝਾੜੀਆਂ ਵਿੱਚੋਂ ਮਿਲੀ ਹੈ। ਹੁਣ ਇਸ ਬੱਚੀ ਦੀ ਦੇਖਭਾਲ ਰਾਜ ਲਕਸ਼ਮੀ ਤੇ ਉਸ ਦਾ ਘਰ ਵਾਲਾ ਦੋਨੋਂ ਜਾਣੇ ਕਰਨ ਲੱਗ ਗਏ ਤੇ ਨਾਲ-ਨਾਲ ਉਸ ਦੇ ਮਾਂ ਬਾਪ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰਨ ਲੱਗ ਗਏ ਸੀ ਤੇ ਪੁਲਿਸ ਵੀ ਉਸ ਦੇ ਮਾਂ-ਪਿਓ ਨੂੰ ਲੱਭਦੀ ਸੀ, ਪਰ ਉਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਹੋ ਗਈਆਂ। 2-3 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਸ ਦੇ ਮਾਂ-ਪਿਓ ਦਾ ਕੋਈ ਪਤਾ ਨਾ ਲੱਗਿਆ। ਫਿਰ ਰਾਜ ਲਕਸ਼ਮੀ ਆਪਣੇ ਘਰ ਵਾਲੇ ਨਾਲ ਸਲਾਹ ਕਰਕੇ ਇਸ ਬੱਚੀ ਨੂੰ ਗੋਦ ਲੈ ਲੈਂਦੇ ਤੇ ਇਸ ਦਾ ਚੰਗਾ ਪਾਲਣ ਪੋਸ਼ਣ ਕਰਦੇ ਹਨ। ਉਹਨਾਂ ਨੂੰ ਇਸ ਬੱਚੀ ਦੇ ਆਪਣੇ ਘਰ ਵਿੱਚ ਆਉਣ ਨਾਲ ਬਹੁਤ ਖੁਸ਼ੀ ਹੋਈ ਤੇ ਉਹ ਦੋਨੇ ਜਾਣੇ ਇਸ ਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਗੋਦ ਲੈ ਲੈਂਦੇ ਆ। ਜਦੋਂ ਬੱਚੀ 2 ਸਾਲਾਂ ਦੀ ਹੋਈ ਤਾਂ ਉਸਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਫਿਰ ਰਾਜ ਲਕਸ਼ਮੀ ਤੇ ਉਹ ਬੱਚੀ ਦੋਨੋਂ ਇਕੱਲੀਆਂ ਰਹਿ ਜਾਂਦੀਆਂ। ਹੁਣ ਉਹ ਇੱਕ ਮਾਂ ਬਣ ਕੇ ਉਸ ਦਾ ਬਹੁਤ ਹੀ ਵਧੀਆ ਢੰਗ ਨਾਲ ਪਾਲਣ ਪੋਸ਼ਣ ਕਰਦੀ ਸੀ ਤੇ ਉਸ ਨੂੰ ਪੜ੍ਹਾ ਲਿਖਾ ਵੀ ਰਹੀ ਸੀ। ਫਿਰ ਉਸ ਦੀ ਪੜ੍ਹਾਈ ਦੇ ਚੱਕਰ ਵਿੱਚ ਆਪਣਾ ਪਿੰਡ ਛੱਡ ਕੇ ਸ਼ਹਿਰ ਵਿੱਚ ਰਹਿਣ ਲੱਗ ਜਾਂਦੀਆਂ ਨੇ।
ਦੋਨੋਂ ਮਾਵਾਂ ਧੀਆਂ ਸ਼ਹਿਰ ਵਿੱਚ ਰਹਿੰਦੀਆਂ ਨੇ ਤੇ ਚੰਗਾ ਸਮਾਂ ਲੰਘਣ ਲੱਗਦਾ ਹੈ। ਇਹਨਾਂ ਦੀ ਜ਼ਿੰਦਗੀ ਬਹੁਤ ਹੀ ਵਧੀਆ ਚੱਲਦੀ ਸੀ। ਫਿਰ ਜਦੋਂ ਕੁੜੀ 13-14 ਸਾਲ ਦੀ ਹੁੰਦੀ ਹੈ ਤਾਂ ਇੱਕ ਦਿਨ ਇਹ ਆਪਣੇ ਮਾਮੇ ਨੂੰ ਫੋਨ ਕਰਕੇ ਦੱਸਦੀ ਹੈ ਕਿ ਮਾਮਾ ਜੀ, ਮਾਂ ਨੂੰ ਹਾਰਟ ਅਟੈਕ ਆ ਗਿਆ ਤੇ ਮੈਂ ਇਸ ਨੂੰ ਲੈ ਕੇ ਆਟੋ ਰਿਕਸ਼ੇ ਤੇ ਹਸਪਤਾਲ ਆ ਗਈ ਹਾਂ ਤੇ ਜਲਦੀ ਨਾਲ ਤੁਸੀਂ ਵੀ ਉੱਥੇ ਆ ਜਾਓ। ਇਹ ਗੱਲ ਸੁਣ ਕੇ ਰਾਜ ਲਕਸ਼ਮੀ ਦਾ ਭਰਾ ਵੀ ਉੱਥੇ ਆ ਜਾਂਦਾ ਹੈ ਤੇ ਉਹ ਆਪਣੇ ਨਾਲ ਆਪਣੀ ਮਾਂ ਦੀਆਂ ਸਾਰੀਆਂ ਪੁਰਾਣੀਆਂ ਫਾਈਲਾਂ ਲੈ ਜਾਂਦੀ ਹੈ, ਜਿਸ ਨੂੰ ਦੇਖ ਕੇ ਡਾਕਟਰ ਸੱਚ ਮੰਨ ਲੈਂਦੇ ਹਨ ਕਿ ਇਸ ਨੂੰ ਪਹਿਲਾਂ ਵੀ ਹਾਰਟ ਅਟੈਕ ਆਇਆ ਸੀ ਤੇ ਇਸ ਦੀ ਹੁਣ ਵੀ ਮੌਤ ਹਾਰਟ ਅਟੈਕ ਨਾਲ ਹੋਈ ਹੈ। ਇੰਨੇ ਨੂੰ ਉਸਦਾ ਮਾਮਾ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਸਾਰੇ ਰਿਸ਼ਤੇਦਾਰਾਂ ਨੂੰ ਉਸਦੀ ਮੌਤ ਦਾ ਪਤਾ ਲੱਗ ਜਾਂਦਾ ਹੈ ਤੇ ਸਾਰੇ ਇਹੀ ਸੋਚਦੇ ਹੈ ਕਿ ਰਾਜ ਲਕਸ਼ਮੀ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ। ਡਾਕਟਰ ਵੀ ਕੋਈ ਜ਼ਿਆਦਾ ਚੈੱਕਅਪ ਨਹੀਂ ਕਰਦੇ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਇਸ ਦੀਆਂ ਸਾਰੀਆਂ ਪੁਰਾਣੀਆਂ ਰਿਪੋਰਟਾਂ ਜੋ ਵੇਖੀਆਂ ਸੀ ਤੇ ਉਹਨਾਂ ਨੇ ਲਾਸ਼ ਘਰਦਿਆਂ ਨੂੰ ਦਿੱਤੀ ਤੇ ਘਰਦਿਆਂ ਨੇ ਉਸ ਨੂੰ ਨਾਰਮਲ ਮੌਤ ਸਮਝ ਕੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ। ਫਿਰ ਇਸੇ ਤਰ੍ਹਾਂ ਹੀ ਦਿਨ ਲੰਘਦੇ ਗਏ ਤੇ ਰਾਜ ਲਕਸ਼ਮੀ ਦਾ ਭਰਾ ਉੱਥੇ ਆਪਣੀ ਭੈਣ ਦੇ ਘਰੇ ਰਹਿੰਦਾ ਸੀ। ਉਸ ਨੂੰ ਕੁਝ ਗੜਬੜ ਲੱਗਣ ਲੱਗੀ। ਉਸ ਨੂੰ ਲੱਗਿਆ ਕਿ ਰਾਜ ਲਕਸ਼ਮੀ ਦੀ ਕੁੜੀ ਜਿਹੜੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਕਿ ਜਦੋਂ ਕਿ ਉਸ ਦੀ ਇੰਨਾ ਪਿਆਰ ਕਰਨ ਵਾਲੀ ਮਾਂ ਘਰ ਤੋਂ ਚਲੀ ਜਾਵੇ ਤਾਂ ਉਸ ਦੇ ਮਨ ਵਿੱਚ ਤੇ ਉਸ ਦੀ ਅੱਖਾਂ ਵਿੱਚ ਤਾਂ ਕੋਈ ਵੀ ਹੰਝੂ ਨਹੀਂ ਸੀ ਤੇ ਨਾ ਹੀ ਉਸ ਨੂੰ ਆਪਣੀ ਮਾਂ ਦੇ ਜਾਣ ਦਾ ਦੁੱਖ ਸੀ। ਉਸ ਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ। ਉਸ ਨੂੰ ਇਹ ਸ਼ੱਕ ਹੋਇਆ ਕਿ ਉਸ ਦੀ ਕੁਝ ਦਿਨ ਪਹਿਲਾਂ ਤਾਂ ਮਾਂ ਦੀ ਮੌਤ ਹੋਈ ਹੈ ਤੇ ਇਹ ਸਾਰਾ ਦਿਨ ਫੋਨ ਦਾ ਖਹਿੜਾ ਨਹੀਂ ਛੱਡਦੀ। ਫਿਰ ਇੱਕ ਦਿਨ ਉਸ ਦਾ ਫੋਨ ਉਸਦੇ ਮਾਮੇ ਦੇ ਹੱਥ ਲੱਗ ਗਿਆ। ਉਸ ਦਾ ਮਾਮਾ ਆਪਣੀ ਭਾਣਜੀ ਦਾ ਫੋਨ ਚੈੱਕ ਕਰਦਾ ਹੈ ਤਾਂ ਉਸ ਨੂੰ ਉਸ ਦੇ ਵਿੱਚੋਂ ਬਹੁਤ ਸਾਰੇ ਸਬੂਤ ਮਿਲ ਜਾਂਦੇ ਹਨ। ਉਹਨਾਂ ਸਬੂਤਾਂ ਦੇ ਆਧਾਰ ਤੇ ਉਹ ਪੁਲਿਸ ਸਟੇਸ਼ਨ ਪਹੁੰਚਦਾ ਹੈ ਤੇ ਪੁਲਿਸ ਵਾਲਿਆਂ ਨੂੰ ਜਾ ਕੇ ਦੱਸਦਾ ਹੈ ਕਿ ਕੁਝ ਦਿਨ ਪਹਿਲਾਂ ਜੋ ਮੇਰੀ ਭੈਣ ਦੀ ਮੌਤ ਹੋਈ ਸੀ, ਉਹ ਹਾਰਟ ਅਟੈਕ ਨਾਲ ਨਹੀਂ ਸੀ ਹੋਈ। ਹੁਣ ਮੇਰੇ ਹੱਥ ਵਿੱਚ ਬਹੁਤ ਹੀ ਵੱਡਾ ਸਬੂਤ ਲੱਗਿਆ, ਜਿਸ ਤੋਂ ਪਤਾ ਲੱਗ ਗਿਆ ਕਿ ਮੇਰੀ ਭੈਣ ਦਾ ਕਤਲ ਹੋਇਆ ਹੈ ਤੇ ਇਹ ਕਤਲ ਵੀ ਉਸ ਦੀ ਗੋਦ ਲਈ ਧੀ ਨੇ ਕੀਤਾ ਹੈ, ਜੋ ਉਹਨਾਂ ਨੇ 13-14 ਸਾਲ ਪਹਿਲਾਂ ਗੋਦ ਲਈ ਸੀ। ਤਾਂ ਫਿਰ ਪੁਲਿਸ ਵਾਲਿਆਂ ਨੂੰ ਉਸਦਾ ਮਾਮਾ ਸਾਰੀ ਗੱਲ ਦੱਸਦਾ ਹੈ। ਜਦੋਂ ਪੁਲਿਸ ਵਾਲੇ ਉਸਦੀ ਭਾਣਜੀ ਦਾ ਫੋਨ ਚੈੱਕ ਕਰਦੇ ਆ ਤਾਂ ਉਸਦੀ ਦੋ ਮੁੰਡਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਉਹ ਇਹਨਾਂ ਮੁੰਡਿਆਂ ਨੂੰ ਮੈਸੇਜ ਕਰਦੀ ਸੀ ਤੇ ਮੈਸੇਜ ਵਿੱਚ ਉਸਨੇ ਲਿਖਿਆ ਸੀ ਕਿ ਮੈਂ ਆਪਣੀ ਮਾਂ ਨੂੰ ਨਸ਼ੀਲੀਆਂ ਗੋਲੀਆਂ ਦੇ ਦਿੱਤੀਆਂ ਤੇ ਹੁਣ ਉਹ ਪੂਰੀ ਤਰ੍ਹਾਂ ਬੇਹੋਸ਼ ਹੋ ਗਈ ਹੈ, ਤੁਸੀਂ ਘਰ ਆ ਜਾਓ ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਟਿਕਾਣੇ ਲਾ ਦੇਵਾਂਗੇ। ਉਸਨੇ ਇਹ ਸਾਰੀਆਂ ਗੱਲਾਂ ਡਿਟੇਲ ਵਿੱਚ ਲਿਖੀਆਂ ਸੀ, ਜਿਸ ਤੋਂ ਪਤਾ ਲੱਗਿਆ ਕਿ ਉਸਦੀ ਭਾਣਜੀ ਨੇ ਦੋ ਮੁੰਡਿਆਂ ਨਾਲ ਰਲ ਕੇ ਆਪਣੀ ਮਾਂ ਦਾ ਕਤਲ ਕੀਤਾ ਹੈ।
ਇਸ ਤੋਂ ਪਤਾ ਲੱਗਦਾ ਹੈ ਕਿ ਜਿਸ ਕੁੜੀ ਨੂੰ ਉਸਨੇ ਗੋਦ ਲਿਆ ਸੀ, ਉਸ ਦੀ ਦੋ ਮੁੰਡਿਆਂ ਨਾਲ ਦੋਸਤੀ ਸੀ ਤੇ ਇਹ ਮੁੰਡੇ ਉਹੀ ਸੀ ਜੋ ਉਹਨਾਂ ਦੇ ਘਰ ਦੇ ਨਜ਼ਦੀਕ ਇੱਕ ਮੰਦਿਰ ਸੀ, ਜੋ ਮੰਦਿਰ ਵਿੱਚ ਕੰਮ ਕਰਦੇ ਸੀ। ਉਹਨਾਂ ਨਾਲ ਉਸ ਦੀ ਕੁੜੀ ਦੀ ਦੋਸਤੀ ਹੋ ਗਈ ਸੀ। ਪਰ ਰਾਜ ਲਕਸ਼ਮੀ ਨੂੰ ਆਪਦੀ ਧੀ ਦੀ ਗੱਲਬਾਤ ਦਾ ਉਹਨਾਂ ਨਾਲ ਪਤਾ ਲੱਗ ਗਿਆ ਸੀ। ਉਹ ਉਸ ਨੂੰ ਉਹਨਾਂ ਮੁੰਡਿਆਂ ਨਾਲ ਗੱਲਬਾਤ ਕਰਨ ਤੋਂ ਰੋਕਦੀ ਸੀ ਤੇ ਕੁੜੀ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਦਾ ਸੀ। ਇਸ ਕੁੜੀ ਨੇ ਜਦੋਂ ਉਹਨਾਂ ਮੁੰਡਿਆਂ ਨੂੰ ਦੱਸਿਆ ਤਾਂ ਉਹਨਾਂ ਮੁੰਡਿਆਂ ਨੇ ਇਸ ਨੂੰ ਰਾਜ ਲਕਸ਼ਮੀ ਨੂੰ ਟਿਕਾਣੇ ਲਗਾਉਣ ਦੀ ਸਕੀਮ ਦੱਸੀ। ਉਸ ਨੇ ਮੁੰਡਿਆਂ ਨੂੰ ਦੱਸਿਆ ਕਿ ਮੇਰੀ ਮਾਂ ਤੁਹਾਡੇ ਨਾਲ ਮੈਨੂੰ ਗੱਲ ਕਰਨ ਤੋਂ ਰੋਕਦੀ ਹੈ। ਉਹ ਦੋ ਮੁੰਡੇ ਜਿਹੜੇ ਉਸ ਦੀ ਕੁੜੀ ਤੋਂ ਉਮਰ ਵਿੱਚ ਕਾਫੀ ਵੱਡੇ ਸੀ ਤੇ ਰਾਜ ਲਕਸ਼ਮੀ ਨੂੰ ਲੱਗਦਾ ਸੀ ਕਿ ਕੋਈ ਗਲਤ ਨਾ ਹੋ ਜਾਵੇ, ਇਹ ਮੇਰੀ ਆਪਣੀ ਧੀ ਹੈ ਤੇ ਹੁਣ ਸਾਰੀ ਜ਼ਿੰਮੇਵਾਰੀ ਇਸ ਤੇ ਮੇਰੀ ਬਣਦੀ ਹੈ। ਇਹਨਾਂ ਗੱਲਾਂ ਕਰਕੇ ਉਸ ਦੀ ਧੀ ਨੂੰ ਬਹੁਤ ਬੁਰਾ ਲੱਗਦਾ ਸੀ ਤੇ ਉਹ ਆਪਣੀ ਮਾਂ ਦੀਆਂ ਇਹਨਾਂ ਗੱਲਾਂ ਤੋਂ ਤੰਗ ਸੀ ਤੇ ਅੱਗੋਂ ਮੁੰਡੇ ਵੀ ਉਸ ਨੂੰ ਭੜਕਾ ਦਿੰਦੇ ਸੀ ਤੇ ਕਹਿੰਦੇ ਕਿ ਜੇ ਤੇਰੀ ਅਸਲ ਮਾਂ ਹੁੰਦੀ ਤਾਂ ਸ਼ਾਇਦ ਤੇਰੇ ਤੇ ਇੰਨਾ ਸ਼ੱਕ ਨਾ ਕਰਦੀ, ਇਹ ਤੇਰੀ ਅਸਲੀ ਮਾਂ ਨਹੀਂ, ਇਸ ਲਈ ਤੇਰੇ ਤੇ ਇੰਨੀਆਂ ਪਾਬੰਦੀਆਂ ਲਗਾਉਂਦੀ ਹੈ। ਉਹਨਾਂ ਨੇ ਉਸਦੇ ਦਿਮਾਗ ਵਿੱਚ ਪੂਰੀ ਨਫ਼ਰਤ ਭਰ ਦਿੱਤੀ ਸੀ ਤੇ ਉਸ ਨੂੰ ਕਹਿੰਦੇ ਕਿ ਜੋ ਤੇਰੀ ਮਾਂ ਕੋਲ ਸੋਨਾ ਹੈ ਤੇ ਸਾਰਾ ਘਰ-ਬਾਰ ਵੀ ਤਾਂ ਤੇਰੇ ਨਾਲ ਹੀ ਹੋ ਜਾਊਗਾ, ਆਪਾਂ ਇਹਨੂੰ ਰਾਹ 'ਚੋਂ ਹਟਾ ਦਿੰਨੇ ਆ ਤੇ ਸਾਰੀ ਪ੍ਰਾਪਰਟੀ ਤੇ ਸਾਰਾ ਸੋਨਾ ਤੈਨੂੰ ਮਿਲ ਜਾਵੇਗਾ। ਪਰ ਉਹਨਾਂ ਦੇ ਮਨ ਵਿੱਚ ਇਹ ਲਾਲਚ ਸੀ ਕਿ ਅਸੀਂ ਇਸ ਦੀ ਧੀ ਨੂੰ ਵੀ ਕੁਝ ਨਹੀਂ ਦੇਣਾ ਤੇ ਸਾਰਾ ਕੁਝ ਅਸੀਂ ਦੋਨੇ ਹੜੱਪ ਲਾਂਗੇ। ਕੁੜੀ ਛੋਟੀ ਉਮਰ ਦੀ ਸੀ, ਇਸ ਲਈ ਉਹ ਉਹਨਾਂ ਦੋਨਾਂ ਮੁੰਡਿਆਂ ਦੇ ਮਗਰ ਲੱਗ ਗਈ ਤੇ ਉਸਨੇ ਆਪਣੀ ਮਾਂ ਨੂੰ ਰਸਤੇ 'ਚੋਂ ਹਟਾਉਣ ਲਈ ਇਹਨਾਂ ਮੁੰਡਿਆਂ ਦੀ ਮਦਦ ਲਈ ਤੇ ਰਲ ਕੇ ਆਪਣੀ ਮਾਂ ਨੂੰ ਮਾਰਨ ਦਾ ਪਲਾਨ ਬਣਾਇਆ ਤੇ ਉਸਦੇ ਖਾਣੇ ਵਿੱਚ ਨਸ਼ੀਲੀਆਂ ਗੋਲੀਆਂ ਪਾ ਦਿੱਤੀਆਂ, ਜਿਸ ਨੂੰ ਖਾਣ ਤੋਂ ਬਾਅਦ ਰਾਜ ਲਕਸ਼ਮੀ ਬੇਹੋਸ਼ ਹੋ ਗਈ। ਤੇ ਇਸ ਤੋਂ ਬਾਅਦ ਉਹ ਦੋਨੋਂ ਮੁੰਡੇ ਉਹਨਾਂ ਦੇ ਘਰ ਆ ਜਾਂਦੇ ਆ ਤੇ ਘਰ ਆ ਕੇ ਰਾਜ ਲਕਸ਼ਮੀ ਦਾ ਕਤਲ ਕਰ ਦਿੰਦੇ ਆ। ਇਹ ਕਤਲ ਉਹ ਇੱਕ ਸਿਰਹਾਣੇ ਦੀ ਮਦਦ ਨਾਲ ਕਰਦੇ ਆ। ਉਹ ਸਿਰਹਾਣੇ ਦੀ ਮਦਦ ਨਾਲ ਰਾਜ ਲਕਸ਼ਮੀ ਦਾ ਸਾਹ ਬੰਦ ਕਰ ਦਿੰਦੇ ਆ ਤੇ ਫਿਰ ਉਸਦੇ ਪਾਏ ਹੋਏ ਗਹਿਣੇ ਵੀ ਲਾਹ ਲੈਂਦੇ ਆ। ਇਹ ਸਾਰੇ ਗਹਿਣੇ ਉਹ ਆਪਣੇ ਨਾਲ ਲੈ ਜਾਂਦੇ ਆ ਤੇ ਜੋ ਕੁਝ ਸੋਨਾ ਘਰੇ ਪਿਆ ਹੁੰਦਾ ਸੀ, ਉਹ ਕੁੜੀ ਵੀ ਆਪਣੇ ਹੱਥਾਂ ਹੇਠ ਕਰ ਲੈਂਦੀ ਹੈ। ਉਸ ਤੋਂ ਬਾਅਦ ਉਹ ਆਪਣੇ ਮਾਮੇ ਨੂੰ ਸਵੇਰੇ ਫੋਨ ਕਰਕੇ ਸੱਚੀ ਹੋ ਜਾਂਦੀ ਹੈ ਤੇ ਦੱਸਦੀ ਹੈ ਕਿ ਮੇਰੀ ਮਾਂ ਨੂੰ ਹਾਰਟ ਅਟੈਕ ਆ ਗਿਆ ਤੇ ਹੁਣ ਮੈਂ ਇਸ ਨੂੰ ਹਸਪਤਾਲ ਲੈ ਕੇ ਜਾਂਦੀ ਹਾਂ। ਇਹ ਗੱਲਾਂ ਸਾਰੀਆਂ ਉਹ ਪੁਲਿਸ ਵਾਲਿਆਂ ਦੇ ਮੂਹਰੇ ਮੰਨ ਲੈਂਦੀ ਹੈ। ਪੁਲਿਸ ਵਾਲੇ ਉਸ ਦੀਆਂ ਗੱਲਾਂ ਸਾਰੀਆਂ ਉਸ ਨੂੰ ਕੋਲ ਬਿਠਾ ਕੇ ਪੁੱਛਦੇ ਹਨ ਤੇ ਫਿਰ ਕਹਾਣੀ ਇਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਿਸ ਕੁੜੀ ਨੂੰ 13 ਸਾਲ ਪਹਿਲਾਂ ਉਸਨੇ ਤਰਸ ਦੇ ਆਧਾਰ ਤੇ ਆਪਣੇ ਘਰ ਵਿੱਚ ਰੱਖਿਆ ਤੇ ਉਹਨੂੰ ਗੋਦ ਲੈ ਲਿਆ ਸੀ ਤੇ ਉਸ ਨੂੰ ਆਪਣੀ ਧੀ ਬਣਾ ਕੇ ਪਾਲਿਆ ਤੇ ਆਪਣੀ ਗੋਦ ਦਾ ਨਿੱਘ ਦਿੱਤਾ ਸੀ, ਉਸਨੇ ਉਸ ਧੀ ਦੀ ਪੜ੍ਹਾਈ ਲਈ ਆਪਣਾ ਪਿੰਡ ਵੀ ਛੱਡਿਆ ਤੇ ਸ਼ਹਿਰ ਆ ਕੇ ਵਸ ਗਈ ਤਾਂ ਕਿ ਇਸ ਦਾ ਭਵਿੱਖ ਚੰਗਾ ਹੋ ਸਕੇ। ਪਤਾ ਨਹੀਂ ਇਹ ਕਿਹੋ ਜਿਹੇ ਮਾਂ-ਬਾਪ ਦੀ ਔਲਾਦ ਹੋਵੇਗੀ ਤੇ ਇਸਨੇ ਕੀ ਮਾੜੇ ਕਰਮ ਕੀਤੇ ਹੋਣਗੇ ਜੋ ਇਸ ਨੂੰ ਉਸਦੇ ਮਾਂ-ਪਿਓ ਇਸ ਤਰ੍ਹਾਂ ਲਵਾਰਸ ਛੱਡ ਕੇ ਚਲੇ ਗਏ। ਪਰ ਕੁੜੀ ਸੀ ਕਿ ਉਸਨੇ ਦੋ ਮੁੰਡਿਆਂ ਨਾਲ ਮਿਲ ਕੇ ਆਪਣੀ ਇਸ ਇੰਨੀ ਚੰਗੀ ਮਾਂ ਦਾ ਕਤਲ ਕਰ ਦਿੱਤਾ। ਫਿਰ ਪੁਲਿਸ ਵਾਲੇ ਉਹਨਾਂ ਦੋਨਾਂ ਮੁੰਡਿਆਂ ਨੂੰ ਵੀ ਫੜ ਲੈਂਦੇ ਆ ਤੇ ਉਹ ਕੁੜੀ ਨੂੰ ਵੀ ਉਮਰ ਛੋਟੀ ਹੋਣ ਕਰਕੇ ਬਾਲ ਸੁਧਾਰ ਘਰ ਵਿੱਚ ਭੇਜ ਦਿੰਦੇ ਆ, ਕਿਉਂਕਿ ਉਹ ਕੁੜੀ ਨਾਬਾਲਗ ਸੀ। ਇਸ ਲਈ ਇਹ ਇੱਕ ਬਹੁਤ ਹੀ ਦੁਖਦਾਈ ਘਟਨਾ ਸੀ ਕਿ ਜਿਸ ਧੀ ਨੂੰ ਉਸਨੇ ਆਪਣੀ ਧੀ ਸਮਝ ਕੇ ਪਾਲਿਆ। ਪਰ ਇੱਥੇ ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਕਿ ਜੇਕਰ ਰੱਬ ਨੇ ਉਹਨਾਂ ਨੂੰ ਬੱਚਾ ਦਿੱਤਾ ਹੀ ਨਹੀਂ ਸੀ ਤਾਂ ਇਹ ਤਾਂ ਉਹਨਾਂ ਲਈ ਇੱਕ ਦੁੱਖ ਸੀ, ਪਰ ਜੇ ਗੋਦ ਲਈ ਧੀ ਨੇ ਉਹਨਾਂ ਦਾ ਕਤਲ ਕਰ ਦਿੱਤਾ ਤਾਂ ਇਹ ਤਾਂ ਉਸ ਲਈ ਉਹਨਾਂ ਲਈ ਬਹੁਤ ਹੀ ਵੱਡੇ ਦੁੱਖ ਦੀ ਗੱਲ ਸੀ। ਉਹਨਾਂ ਦੇ ਸਾਰੇ ਰਿਸ਼ਤੇਦਾਰ ਵੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਏ। ਤੇ ਇਸ ਤੋਂ ਬਾਅਦ ਇਹੀ ਸਿੱਧ ਹੁੰਦਾ ਹੈ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਕਿਸੇ ਦੀ ਵੀ ਭਲਾਈ ਕਰਨ ਦਾ ਕੋਈ ਜ਼ਮਾਨਾ ਨਹੀਂ ਹੈ। ਅੱਜ ਕੱਲ੍ਹ ਤਾਂ ਆਪਣੀ ਔਲਾਦ ਆਪਣੀ ਨਹੀਂ ਬਣਦੀ, ਇਹ ਤਾਂ ਬੇਗਾਨਾ ਖੂਨ, ਇਹਨੇ ਆਪਣਾ ਕਿੱਥੋਂ ਬਣਨਾ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।